ਇਹ ਜਿਹੜੇ ਆਏ ਵੀਰ ਆਏ, ਇਹਨਾਂ ਨੂੰ ਕਹੋ ਐਕਟਿਵ ਹੋ। ਜਿੱਦਾਂ ਦੇ ਆਏ ਉਦਾਂ ਦੇ ਮੁੜ ਜਾਣਾ, ਫਿਰ ਆਏ ਕੀ ਲੈਣ?
ਆ ਜਾਓ, ਆ ਜਾਓ ਸਾਰੇ।
ਭਾਜੀ, ਜਿੱਦਾਂ ਦੇ ਆਏ ਉਦਾਂ ਦੇ ਹੀ ਮੁੜ ਜਾਣਾ, ਫਿਰ ਆਏ ਕੀ ਲੈਣ? ਦਿਹਾੜੀ ਕਾਹਨੂੰ ਮਾਰੀ ਆ? ਜੇ ਗੱਲ ਸੁਣਨੀ ਨਹੀਂ ਤੇ ਫਿਰ ਆਏ ਕੀ ਲੈਣ? ਪੰਜਾਬੀ ਚ ਕੀ ਹੁਣ ਆਖਾਂ? ਇਹ ਵੀਰ ਜਿਹੜਾ ਗੰਨਾ ਨਾ, ਜਿਹਦੇ ਬਾਰੇ ਮੈਂ ਤੁਹਾਨੂੰ ਦੱਸ ਕੇ ਹਟਿਆ, ਇਹ ਇੱਕ ਲਾਈਨ ਤੋਂ ਦੂਜੀ ਲਾਈਨ 4 ਫੁੱਟ ਆ।
ਹਾਂਜੀ, ਹਾਂਜੀ।
ਆਹ ਜਿਹੜੀ ਹੈ ਨਾ, ਦੋ ਲਾਈਨਾਂ ਗੰਨੇ ਦੀਆਂ, 4 ਫੁੱਟ ਆ। ਇਹ 8 ਸਾਲ ਚੱਲੇਗਾ। ਅੱਗੇ ਵੀ ਅਸੀਂ 8 ਸਾਲੀ ਇੱਥੇ ਸੈਂਟਰ 'ਚ ਕਰ ਦਿੱਤਾ ਸੀ, ਉਹ ਰਲਾ ਲਿਆ। ਹਾਂਜੀ, ਦੋ ਲਾਈਨਾਂ। ਜਦੋਂ ਗੰਨਾ ਕੱਟਣਾ, ਅਸੀਂ ਇਹਦੇ ਵਿੱਚ 4 ਫੁੱਟਾਂ ਦੇ ਵਿੱਚ ਢੀਂਜਣ ਬੀਜ ਦੇਣਾ। ਜਦੋਂ ਢੀਂਜਣ ਰੜਾ ਹੋਇਆ, ਵਿੱਚ ਪਾਵਰ ਟਿੱਲਰ ਨਾਲ ਵਾਹ ਦੇਣਾ। ਨਾਈਟ੍ਰੋਜਨ ਬਣਾ ਤੀ ਢੀਂਜਣ ਨੇ। ਦੂਜੀ ਆ ਕੀਟ ਦੀ ਖੁਰਾਕ ਬਣ ਗਈ, ਜਿਹੜਾ ਉੱਤੇ ਡਾਹਣੀਆਂ ਸਾਰੀਆਂ। ਹਾਂਜੀ। ਇਹ ਗੰਨਾ ਜਿਹੜਾ ਆ, ਇਹ 400 ਕੁਇੰਟਲ ਕਿੱਲੇ ਦਾ, 400 ਤੋਂ ਵੀ ਵੱਧ। ਹੁਣ ਅਗਲਾ ਪ੍ਰੈਕਟੀਕਲ ਇਸ ਸਾਲ ਕਰ ਰਹੇ ਹਾਂ, ਗੰਨਾ 5 ਕਿੱਲੋ ਦਾ ਕਿੱਦਾਂ ਹੋਏਗਾ। ਇਹ ਆ 2.25 ਕਿੱਲੋ, 2.5 ਕਿੱਲੋ ਦਾ, 14 ਫੁੱਟ ਉੱਚਾ ਚੱਲ ਜਾਣਾ ਇਹਨੇ। ਐਤਕਾਂ ਬਰਸਾਤ ਸ਼ੁਰੂ ਹੋ ਗਈ ਸੀ, ਜਦੋਂ ਬੰਨ੍ਹਣ ਦੀ ਸਟੇਜ ਹਾਲੀ ਨਹੀਂ ਆਇਆ, ਉਦੋਂ ਮੀਂਹ ਪੈਣਾ ਸ਼ੁਰੂ ਹੋ ਗਿਆ। ਤੁਹਾਨੂੰ ਪਤਾ ਕਿੰਨੀ ਲੰਮੀ ਬਰਸਾਤ ਹੋਈ ਹੈ। ਤੇ ਇਹ ਅਸੀਂ ਦੋ ਵਾਰਾਂ ਬੰਨ੍ਹਣਾ ਇਹਨੂੰ। ਆਹ 4 ਫੁੱਟ ਤੋਂ ਬੱਧਾ ਨਾ, ਇੱਕ ਆਹ ਕੁੰਡਾ 7 ਫੁੱਟ ਤੇ ਲਾਇਆ। ਤੁਸੀਂ ਇਹ ਲੋਹਾ ਜਿਹੜਾ ਨਹੀਂ ਹੁਣ ਮਹਿੰਗਾ ਹੋ ਗਿਆ, ਤੁਸੀਂ ਉਹਦਾ ਥੱਲੇ ਲੁੱਕ ਲਾ ਕੇ ਮਾੜੀ ਜਿਹੀ ਤੇ ਸਫੈਦੇ ਦੇ ਡੰਡੇ ਵੀ ਗੱਡ ਸਕਦੇ ਹੋ। ਇਹ ਤਿੰਨ ਨੇ। ਆਹ ਮੈਨੂੰ ਤੇ 9 ਰੁਪਏ ਕਿੱਲੋ ਮਿਲ ਗਏ ਸੀ ਉਦੋਂ, ਅੱਜ ਤੋਂ 15-16 ਸਾਲ ਪਹਿਲਾਂ ਟੈਲੀਫੋਨ ਦੇ ਖੰਭੇ ਪੁੱਟੇ ਸੀ ਨਾ, ਤੇ ਮੈਂ ਕਬਾੜੀਏ ਕੋਲੋਂ ਸਾਰੇ ਚੁੱਕ ਲਿਆ। ਉਹ ਆਖੇ ਕੋਈ ਕਾਰਖਾਨਾ, ਮੈਂ ਕਿਹਾ ਆਹੋ, ਦਿਖਾਵਾਂਗੇ ਤੈਨੂੰ। ਇਹ ਅਸੀਂ ਲਾ ਤੇ। ਹਾਂਜੀ, ਇੱਕ ਸੈਂਟਰ 'ਚ ਆ ਜੀ, ਇੱਕ ਅਗਲੇ ਸੈਂਟਰ 'ਚ। ਹੁਣ ਗੰਨੇ ਦਾ ਰੰਗ ਢੰਗ ਵੇਖ ਲਓ, ਗੰਨੇ ਦਾ ਸਾਈਜ਼ ਵੇਖ ਲਓ। ਕੋਈ ਆਂਹਦਾ ਮੈਨੂੰ ਖਾਦ ਹਾਂਜੀ।
ਹੈ? ਆਹ ਤਾਂ 85 ਹੈ।
ਇਹ 85 ਆ।
ਇਹ 119 ਹੈਗਾ?
88 ਆ, 119 ਵੀ ਹੈਗਾ। ਹਾਂ, ਅੱਗੇ ਆ।
ਸਰ, ਵਿੱਚ ਖਾਲੀ ਵਾਇਆ ਕਿੰਨਾ ਜੀ?
ਹਾਂਜੀ, 12 ਫੁੱਟ। 12 ਫੁੱਟ ਆ ਭਾਜੀ, ਇੱਕ ਮਿੰਟ। ਇਹ ਅਸੀਂ ਜਿਹੜਾ ਟਰੈਕਟਰ ਮਗਰ ਬੈੱਡ ਮੇਕਰ ਆ ਨਾ, ਖੇਲਾਂ ਬਣਾਉਣ ਵਾਲਾ, ਤੁਹਾਨੂੰ ਦਿਖਾਉਣਾ। ਅਸੀਂ ਇਹਦੇ ਵਿੱਚ ਚਾਰ ਬੈੱਡ ਬਣਾਉਣੇ ਆ। ਨਾਲ ਹੀ ਬੈੱਡ ਬਣਦੇ ਜਾਣੇ, ਨਾਲ ਹੀ ਸ਼ਲਗਮ ਕੇਰੀ ਜਾਣਾ ਮਸ਼ੀਨ ਨੇ। ਗਾਜਰ ਵੀ ਇਦਾਂ ਹੀ ਕੀਰਨੀ ਆ, ਬਰੋਕਲੀ ਦੀ ਪਨੀਰੀ ਲਾਉਣੀ ਆ, ਗੋਭੀ ਦੀ ਪਨੀਰੀ ਲਾਉਣੀ ਆ ਤੇ ਚੁਕੰਦਰ ਵੀ ਇਸ ਤਰ੍ਹਾਂ ਹੀ ਕੇਰ ਦੇਣਾ। ਹਾਂਜੀ। ਫਿਰ ਇਹਦੇ ਵਿੱਚ ਅਸੀਂ ਪਾਲਕ ਵੀ ਬੀਜਣੀ ਆ, ਮੇਥੀ ਵੀ ਕੇਰ ਕੇ ਮਸ਼ੀਨ ਨਾਲ, ਨਾਲ ਹੀ ਖੇਲਾਂ ਬਣ ਜਾਣੀਆਂ। ਖੇਲ ਦੇ ਉੱਤੇ ਪਾਣੀ ਨਹੀਂ ਆਉਣਾ, ਉਹਦੀ ਖਾਲੀ 'ਚ ਹੀ ਪਾਣੀ ਰਹਿਣਾ, ਯਾਨੀ ਅੱਧੀ ਖੇਲ ਨੂੰ ਪਾਣੀ ਆਉਣਾ ਚਾਹੀਦਾ, ਉੱਤੇ ਸਿੱਲ ਆ ਰੇ। ਆਹ ਜਿਹੜਾ ਦਰਖਤ ਆ, ਇਹਦੇ ਬਾਰੇ ਸੁਣ ਲਿਆ ਕਿ ਨਹੀਂ ਹਾਲੇ ਤੱਕ? ਹਾਂਜੀ।
ਅਗਰਵੁੱਡ ਹੈ।
ਇਹ ਆ ਅਗਰਵੁੱਡ। ਅਗਰਵੁੱਡ ਇਹ ਔਰੰਗਾਬਾਦ ਤੋਂ ਹੀ ਮੰਗਾਏ ਸੀ। ਇਹ ਹੁਣ ਹੋ ਗਿਆ ਜੇ 6 ਸਾਲ ਦਾ। ਹਾਂ, 9 ਸਾਲ ਬਾਅਦ ਇਹ 1.75 ਕਰੋੜ ਦਾ ਹੋਏਗਾ। ਇਹ ਚੋਂ ਸੈਂਟ ਨਿਕਲਣਾ, ਇਹਦਾ ਤੇਲ ਵੀ ਬਣਦਾ ਬੜਾ ਮਹਿੰਗਾ, ਬਹੁਤ ਕਾਸਟਲੀ ਤੇਲ ਹੈ। ਔਰ ਇਹ 9 ਸਾਲਾਂ ਬਾਅਦ ਇਹਦਾ ਰਿਜ਼ਲਟ ਦਾ ਪਤਾ ਲੱਗਣਾ। ਕਈ ਹੁਣੇ ਤਿਆਰ ਆ, ਮੈਂ ਕਿੱਲਾ ਲਾ ਦਿਆਂ, ਮੈਂ ਕਿਹਾ ਖਲੋ ਜਾਓ ਓਏ, 9 ਸਾਲ ਬਾਅਦ ਵੇਖ ਤੇ ਲਓ ਕੁੜੀ ਜੰਮਦੀ ਕਿ ਮੁੰਡਾ।
ਕਿ ਖੁਸਰਾ ਹੀ ਜੰਮ ਪੈਣਾ, ਵੇਖ ਤੇ ਲਈਏ। ਹਾਂਜੀ। ਤੇ ਮਤਲਬ ਇਹ ਆ ਕਿ ਇਹ ਬੂਟਾ ਜਿਹੜਾ, ਇਹਦੇ ਚ ਐਤਕਾਂ ਪਤਾ ਲੱਗਾ ਵੀ ਫੀਮੇਲ ਆ, ਇੱਕ ਬੂਟਾ ਛੱਡ ਕੇ ਅਗਲਾ ਫੀਮੇਲ ਆ। ਪਹਿਲਾਂ ਨਹੀਂ ਪਤਾ। ਉਹਨੂੰ ਇਹ ਜਿਹੜੀਆਂ ਨਾ ਡੋਡੀਆਂ ਜਿਹੀਆਂ ਆਈਆਂ ਸੀ, ਦਰਖਤਾਂ 'ਚ ਮੇਲ ਫੀਮੇਲ ਆ। ਤੇ ਐਤਕਾਂ ਪਤਾ ਲੱਗਾ ਵੀ ਉਹ ਫੀਮੇਲ ਆ, ਡੋਡੀਆਂ ਜਿਹੀਆਂ ਆਈਆਂ, ਕਿਰ ਗਈਆਂ ਸੀਗੀਆਂ, ਪੋਲੇ ਜਿਹੇ ਸੀਗੇ। ਹਾਂਜੀ। ਅਸੀਂ ਨਾ ਇਹਦੀ ਕਟਿੰਗ ਕੀਤੀ ਆ, ਇਹਨੂੰ ਛੇੜਿਆ ਨਹੀਂ ਵੀ ਇਹਨੂੰ ਆਬਜੈਕਸ਼ਨ ਨਾ ਹੋ ਜਾਵੇ। ਹਾਂਜੀ। ਹੁਣ 9 ਸਾਲ ਬਾਅਦ, ਹਾਂਜੀ, ਪਤਾ ਲੱਗੇਗਾ ਵੀ ਇਹਦਾ ਰਿਜ਼ਲਟ ਕੀ ਆ। ਮੈਂ ਫੇਰ ਵੀਰਾਂ ਨਾਲ ਹਾਂਜੀ।
ਫੀਮੇਲ ਨੂੰ ਆਈ ਕਿ ਮੇਲ ਨੂੰ ਜੀ? ਫੀਮੇਲ ਨੂੰ।
ਫੀਮੇਲ ਨੂੰ ਆਊਗੀ।
ਇਹ ਵੀ ਕੋਈ ਪੁੱਛਣਾ ਸਵਾਲ? ਤੁਸੀਂ ਕਿੱਥੋਂ ਜੰਮੇ? ਫੀਮੇਲ ਤੋਂ ਹੀ ਨਾ, ਆਪਾਂ ਸਾਰੇ ਫੀਮੇਲ ਤੋਂ ਜੰਮੇ ਆ, ਮਾਂ ਨੇ ਜੰਮਿਆ ਸਾਨੂੰ। ਇਹ ਉਹੀ ਆ ਕਦਮ। ਕਦਮ। ਭਾਜੀ, ਆਹ ਧਿਆਨ ਦਿਓ।
ਇਹਦੇ ਪੱਤੇ ਬਾਹਲੇ ਵੱਡੇ, ਉਹ ਛੋਟੇ ਆ।
ਬਾਅਦ ਚ ਪੁੱਛਿਓ। ਇਹ ਨਾ ਮੈਨੂੰ ਕਈ ਵੀਰਾਂ ਦਾ ਫੋਨ ਆਉਂਦਾ, ਐਮਾਜ਼ੋਨ ਕੰਪਨੀਆਂ ਬੜੀਆਂ ਸ਼ੈਤਾਨ ਨੇ, ਇਹਨਾਂ ਨੂੰ ਇਹ ਹੁੰਦਾ ਵੀ ਲੁੱਟਣਾ ਕਿੱਦਾਂ। ਉਹਨਾਂ 170 ਰੁਪਏ ਕੀਮਤ ਕੱਢ ਕੇ ਬੜੀ ਐਡ ਦੇ ਦਿੱਤੀ ਵੀ ਤੁਹਾਡੇ ਘਰ ਪਹੁੰਚਾਵਾਂਗੇ। ਮੈਂ ਸਾਰੇ ਵੀਰਾਂ ਨੂੰ ਭਾਰੀ ਖਲੋ ਜਾਓ, ਵੇਖ ਲਈਏ ਵੀ ਇਹਦਾ ਰਿਜ਼ਲਟ ਕੀ, ਫੇਰ ਲਾਇਓ, ਐਵੇਂ ਨਾ ਫਸ ਜਾਇਓ। ਤੇ ਇਹ ਹੁਣ ਵੇਖੋ, ਇਹਦੀ ਗਰੋਥ ਗਰਾਥ ਸਾਰਾ ਕੁਝ ਠੀਕ ਆ। ਹਾਂਜੀ। ਤੇ ਅਸੀਂ ਇਹਨੂੰ ਮਤਲਬ ਨਾ ਇਹਦੀ ਡਾਹਣੀ ਲਾਹੁਣੀ ਆ, ਨਾ ਝਾੜਨੀ ਆ, ਨਾ ਕੱਟਣਾ, ਨਾ। 9 ਸਾਲਾਂ ਬਾਅਦ ਪਤਾ ਲੱਗੂ ਵੀ ਕੀ ਆ। ਹਾਂਜੀ। ਜੋ ਕੁਝ ਸੁਣਿਆ ਆ ਉਹ ਹੈਗਾ, ਇਹ ਉਦੋਂ ਪਤਾ ਲੱਗਣਾ। ਤੇ ਦੂਜਾ ਇਹ ਮੈਂ ਤੁਹਾਨੂੰ ਦੱਸਤਾ ਵੀ ਇਹਦੇ ਵਿੱਚ ਅਸੀਂ ਸਾਰੀਆਂ ਸਬਜ਼ੀਆਂ ਲਾਉਣੀਆਂ, ਇੱਥੇ ਵੀ ਸਬਜ਼ੀ ਲਾ ਦੇਣੀ ਆ। ਉਹ ਜਿਹੜਾ ਸਾਹਮਣੇ ਆ, ਉਹ ਆ ਪਸ਼ੂਆਂ ਦਾ ਚਾਰਾ। 6 ਸਾਲ ਤੋਂ ਅਸੀਂ ਵੱਢੀ ਜਾਂਦੇ, ਹੋਈ ਜਾਂਦਾ, ਵੱਢੀ ਜਾਂਦੇ, ਹੋਈ ਜਾਂਦਾ।
ਆਹ ਸਾਹਮਣੇ ਵਾਲਾ ਜੀ।
ਹਾਂ, ਇਹਨੂੰ ਆਂਹਦੇ ਆ ਸ਼ੂਗਰ ਕੇਨ ਫੋਡਰ। ਮਤਲਬ ਜਿਵੇਂ ਕਾਠਾ ਕਮਾਦ ਹੁੰਦਾ ਸੀ ਨਾ, ਉਦਾਂ ਦੇ। ਫਿਰ ਕਈ ਕਹਿਣਗੇ ਇਹਨੂੰ ਕੰਡ ਬੜੀ ਆਉਂਦੀ ਹੈ ਜੀ। ਮੈਂ ਕਿਹਾ ਉਹ ਨੈਪੀਅਨ ਬਾਜਰਾ ਸੀ।
ਉਹ ਕੰਡ ਵਾਲੇ ਹੋਰ ਆ ਜੀ।
ਇਹ ਹੋਰ ਆ। ਇਹ ਚ ਕਾਰਬੋਹਾਈਡਰੇਟ ਤੇ ਪ੍ਰੋਟੀਨ ਬਹੁਤ ਹੈ। ਜਿੱਦਣ ਪਸ਼ੂ ਨੂੰ ਪਾਓ, ਦੁੱਧ ਵੱਧ ਜਾਂਦਾ। ਜਿੱਦਣ ਪਸ਼ੂ ਨੂੰ ਪਾਓਗੇ ਨਾ, ਦੁੱਧ ਵੱਧ ਜਾਣਾ।
ਜਿਵੇਂ ਉਹ ਬਾਜਰਾ ਹੁੰਦਾ ਸੀ ਪਹਿਲਾਂ ਜੀ, ਉਹ ਮੋਢਾ ਤੋਂ ਨਹੀਂ ਪੈਂਦਾ।
ਇਹ 2.5 ਫੁੱਟ ਚੌੜਾ, ਭਾਜੀ ਧਿਆਨ ਦਿਓ, ਆਹ ਬੜਾ ਰੱਟਾ।
ਇੱਧਰ ਧਿਆਨ ਦਿਓ।
ਮੈਨੂੰ ਬੜਾ ਗੁੱਸਾ ਆਉਂਦਾ ਜਦੋਂ ਆਪਸੀ ਗੱਲਾਂ ਲੱਗ ਪੈਂਦੀਆਂ ਨੇ ਕਰਨ ਵੀ ਮੈਂ ਭੌਂਕਣ ਡਿਆ ਤੇ ਸੁਣਦੇ ਨਹੀਂ। ਕੁੱਤਾ ਭੌਂਕਦਾ, ਸੁਣੋ ਤਾਂ ਸਹੀ ਵੀ ਕਿਉਂ ਭੌਂਕਦਾ। ਹਾਂਜੀ। ਇਹ ਮਤਲਬ ਅਸੀਂ ਲਾਉਂਦੇ ਆ 2.5 ਫੁੱਟ ਚੌੜਾ ਬੈੱਡ, 2.5 ਫੁੱਟ ਦੀ ਦੂਰੀ ਤੇ ਇੱਕ ਅੱਖ ਗੁੱਲੀ, ਇੱਕ ਐ ਲੰਮੇ ਦਾ ਬੈੱਡ ਦੇ ਉੱਤੇ ਲਾਉਣਾ, ਇੰਨੀ ਉੱਤੇ ਮਿੱਟੀ ਪਾ ਦੇਣੀ। ਇਹਦੀਆਂ 80 ਸ਼ਾਖਾਂ ਨੇ। ਇਹਨੂੰ ਕੱਟਦੇ ਆ ਨਾ, ਉੱਤੋਂ ਵੱਢਣਾ ਪੈਂਦਾ ਸਾਨੂੰ, ਕਿਉਂਕਿ ਪਹਿਲੀ ਵਾਰ ਵੱਢਿਆ, ਉਹ ਛੱਡਾਂਗੇ ਤਾਂ ਤਾਂ ਹੀ ਪੁੰਗਰੇਗਾ ਨਾ ਸ਼ਾਖਾਂ। ਫਿਰ ਅਗਲੀ ਵਾਰ ਓਨਾ ਹੀ ਉੱਤੋਂ ਵੱਢਣਾ ਪਏਗਾ। ਤੁਸੀਂ ਹਿਸਾਬ ਲਾਓ, ਸਾਲ 'ਚ ਚਾਰ ਵਾਰ ਇਹਨੂੰ ਕੱਟਦੇ ਆ। ਹਾਂਜੀ, ਜਦੋਂ ਕਿਤੇ ਪੱਠੇ ਨਹੀਂ ਹੁੰਦੇ, ਉਦੋਂ ਇਹ ਰੈਡੀ ਹੁੰਦਾ। ਦਸੰਬਰ ਜਨਵਰੀ ਥੋੜ੍ਹਾ ਜਿਹਾ ਸਲੋ ਹੁੰਦਾ। ਹਾਂਜੀ, ਅੱਜ ਹੁਣ ਵੱਢਦੇ ਆ, ਫਿਰ ਮਗਰ ਹੋਈ ਜਾਂਦਾ, ਵੱਢਦੇ ਫਿਰ ਹੋਈ ਜਾਂਦਾ। ਹਾਂਜੀ, ਹੁਣ ਇਹ ਫਿਰ ਵੱਢਣ ਵਾਲਾ ਹੋ ਗਿਆ, ਪਿੱਛੋਂ ਹਾਲੇ ਮੁਕਾਇਆ ਪਰਸੋਂ, ਹਾਂਜੀ, ਤੇ ਤਿਆਰ ਫਿਰ ਹੋ ਗਿਆ।
ਇਹ ਡਾਕਟਰ ਸਾਹਿਬ, ਕਟਾਈ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਸਾਈਕਲ ਆ ਜਾਂਦਾ ਵੱਢਣ ਤੇ?
ਮੌਸਮ ਅਨੁਸਾਰ।
ਤੁਹਾਡੀ ਸੰਭਾਲ ਅਨੁਸਾਰ, ਯਾਨੀ ਐਵਰੇਜ ਤੁਸੀਂ 2.5 ਮਹੀਨੇ ਬਾਅਦ, 2.75 ਮਹੀਨੇ ਬਾਅਦ ਕਟਾਈ ਕਰ ਸਕਦੇ।
ਇਹਦੀ ਕਟਾਈ ਕਰ
ਜੇ ਤੁਸੀਂ ਇਹਨੂੰ 5 ਫੁੱਟ ਤੇ ਕੱਟ ਲਓ, ਜ਼ਿਆਦਾ ਵਧੀਆ। ਜੇ ਤੁਸੀਂ ਜ਼ਿਆਦਾ ਉੱਪਰ ਲੈ ਜਾਓਗੇ ਤੇ ਪੱਕ ਜਾਣਾ। ਹਾਂਜੀ, ਇਸ ਕਰਕੇ।
ਪੱਕਣ ਵਾਲੀ ਮੈਂ ਪੁੱਛਣ ਲੱਗਿਆ ਸੀ ਵੀ ਜਿਵੇਂ ਬਾਜਰਾ ਸੀ ਆਪਾਂ ਪਹਿਲਾਂ, ਉਹ ਜਿਹੜਾ ਵੀ ਉੱਤੋਂ ਉੱਤੋਂ ਦਾ ਜਿਹੜਾ ਜ਼ਿਆਦਾ ਪੱਕ ਜਾਂਦਾ ਸੀ ਤੇ ਉੱਪਰ ਡੰਗਰ ਖਾਂਦੇ ਨਹੀਂ ਸੀ, ਬਿਮਾਰ ਹੋ ਜਾਂਦੇ ਸੀ।
ਹਾਂਜੀ।
ਕੀ ਇਹਨੂੰ ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਜੇ ਪੱਕ ਜਾਂਦਾ ਮਾੜਾ ਮੋਟਾ?
ਨਹੀਂ, ਪ੍ਰੋਬਲਮ ਤੇ ਆਉਣੀ ਦੇਖੋ, ਜਿਵੇਂ ਬੁੱਢਾ ਤੁਹਾਨੂੰ ਤੰਗ ਕਰਦਾ, ਹਾਂਜੀ, ਝੋਟਾ ਖੁੱਲ੍ਹ ਗਿਆ ਈ ਓਏ, ਹਾਂਜੀ, ਕੁੱਤੇ ਰੋਟੀ ਪਾਈ ਕਿ ਨਹੀਂ?
ਕੀ ਆਉਂਦੀ?
ਹਾਂਜੀ, ਤੁਸੀਂ ਆਂਹਦੇ ਇਹ ਨਹੀਂ ਬੋਲਣ ਵਾਲਾ, ਪਰਾਂ ਕਿਤੇ ਇਹਦੀ ਡਿਉਢੀ ਲਾਗੇ ਮੰਜੀ ਪਰਾਂ ਡਾਹੋ। ਉਹ ਹਿਸਾਬ ਆ ਬੁੱਢਿਆਂ ਦਾ।
ਪੱਕਿਆ ਤਾਂ ਪੱਕਿਆ ਦਾ ਪੱਕਿਆ ਹੀ ਹੋਣਾ।
ਪੱਕਿਆ ਤਾਂ ਪੱਕਿਆ। ਆਓ ਅੱਗੇ ਆ ਜਾਓ।